ਰੂਪਨਗਰ ਦੀ ਸਬਜ਼ੀ ਮੰਡੀ ਤੋਂ ਇੱਕ Splendor motorcycle ਚੋਰੀ ਹੋਣ ਦੀ ਘਟਨਾ ਸਾਹਮਣੇ ਆਈ ਹੈ। ਮੋਟਰਸਾਈਕਲ ਦਾ ਮਾਲਕ ਨੌਜਵਾਨ ਮਨਵੀਰ ਸਿੰਘ ਚੌਂਤਾ ਭੈਣੀ ਪਿੰਡ ਦਾ ਰਹਿਣੇ ਵਾਲਾ, ਜੋ ਰੂਪਨਗਰ ਦੇ ਨਜ਼ਦੀਕ ਹੀ ਪਿੰਡ ਹੈ, ਅਤੇ ਉਸ ਦਾ ਮੋਟਰਸਾਈਕਲ ਸਬਜ਼ੀ ਮੰਡੀ ਜੋ ਪੱਕਾ ਬਾਗ ਦੇ ਨਜ਼ਦੀਕ ਪੈਂਦੀ ਹੈ, ਸਬਜ਼ੀ ਮੰਡੀ ਦੇ ਵਿੱਚੋਂ ਚੋਰੀ ਹੋ ਗਿਆ ਹੈ। ਪੁਲਿਸ ਨੂੰ ਇਤਲਾਹ ਦੇ ਦਿੱਤੀ ਗਈ ਹੈ, ਪੁਲਿਸ ਵੀ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਦੇ ਵੱਲੋਂ ਸੀਸੀਟੀਵੀ ਦੇ ਵਿੱਚ ਪੂਰੀ ਘਟਨਾ ਕੈਦ ਹੋਈ ਹੈ ਕਿ ਕਿਸ ਤਰ੍ਹਾਂ ਇੱਕ ਚੋਰ ਦੇ ਵੱਲੋਂ ਸਪਲੈਂਡਰ ਮੋਟਰਸਾਈਕਲ ਨੂੰ ਚੋਰੀ ਕਰਕੇ ਉੱਥੋਂ ਲਿਜਾਇਆ ਜਾਂਦਾ ਹੈ। ਸਾਡੇ ਨਾਲ ਇਸ ਵਕਤ ਫੋਨ ਕਾਲ ਦੇ ਉੱਪਰ ਮੋਟਰਸਾਈਕਲ ਦੇ ਮਾਲਕ ਮਨਵੀਰ ਸਿੰਘ ਮੌਜੂਦ ਹੈ। ਮੋਟਰਸਾਈਕਲ ਦਾ ਨੰਬਰ ਸੀ PB12 AG 0863। Manveer Singh ji, ਕਿਸ ਤਰ੍ਹਾਂ ਤੁਹਾਡਾ ਮੋਟਰਸਾਈਕਲ ਚੋਰੀ ਹੁੰਦਾ, ਉਸ ਵਕਤ ਕੀ ਹਾਲਾਤ ਸੀਗੇ, ਕਿੱਥੋਂ ਤੁਹਾਡਾ ਮੋਟਰਸਾਈਕਲ ਚੋਰੀ ਹੋਇਆ ਤੇ ਹੁਣ ਕੀ ਸਥਿਤੀ ਹੈ?
ਸਤਿ ਸ਼੍ਰੀ ਅਕਾਲ ਭਾਜੀ। ਭਾਜੀ, ਕੱਲ੍ਹ ਗੱਲ ਏਦਾਂ ਸੀ ਨਾ, ਫਾਦਰ ਸਾਹਿਬ ਜਿੱਦਾਂ ਡਿਊਟੀ ਤੋਂ ਆਏ ਸੀਗੇ ਤੇ ਉਹ ਆਪਣਾ ਸਬਜ਼ੀ ਮੰਡੀ ਦੇ ਵਿੱਚ ਸਬਜ਼ੀ ਲੈ ਰਹੇ ਸੀਗੇ। ਮਤਲਬ ਬਾਈਕ ਕੋਲੇ ਖੜੀ ਸੀਗੀ, ਫਾਦਰ ਥੋੜਾ ਜਿਹਾ ਅੱਗੇ ਜਾ ਕੇ ਚਲੇ ਗਏ ਸੀਗੇ, ਉਹ ਸਬਜ਼ੀ ਲੈ ਰਹੇ ਸੀਗੇ ਤਾਂ 5-10 ਮਿੰਟ ਬਾਅਦ ਜਦੋਂ ਉਹਨਾਂ ਨੇ ਦੇਖਿਆ ਆ, ਮਤਲਬ ਕਿ ਬਾਈਕ ਚੋਰੀ ਹੋ ਗਈ। ਫਿਰ ਸਾਹਮਣੇ ਹੀ ਬਿਲਕੁਲ ਹੀਰਾ ਜਨਰਲ ਸਟੋਰ ਪੈਂਦਾ ਜੀ, ਤੇ ਜਦੋਂ ਉੱਥੇ ਫਾਦਰ ਸਾਹਿਬ ਨੇ ਰੋਲਾ ਰੂਲਾ ਪਾਇਆ ਤਾਂ ਹੀਰਾ ਜਨਰਲ ਸਟੋਰ ਤੇ ਗਏ ਤਾਂ ਉੱਥੇ ਉਹਨਾਂ ਨੇ ਜਿਹੜੀ ਸੀਸੀਟੀਵੀ ਫੁਟੇਜ ਮਤਲਬ ਕਢਵਾਈ ਹੈ ਆਪਾਂ ਫੋਨ ਦੇ ਵਿੱਚ ਨਾ, ਉਹਦੇ ਵਿੱਚ ਬੰਦਾ ਜਿਹੜਾ ਬਾਈਕ ਚੋਰੀ ਕਰਦਾ ਦੇਖਿਆ ਗਿਆ। ਤੇ ਜਿੱਦਾਂ ਅਸੀਂ ਪੁਲਿਸ ਨੂੰ ਵੀ ਉਸੇ ਟਾਈਮ ਇਤਲਾਹ ਕੀਤਾ ਤੇ ਪੁਲਿਸ ਸਾਡਾ ਪੂਰਾ ਸਹਿਯੋਗ ਕਰ ਰਹੀ ਹੈ ਜੀ। ਤੇ ਪੁਲਿਸ ਕੱਲ੍ਹ ਦੀ ਹੀ ਜਿਹੜਾ ਹੈ ਬੰਦੇ ਦੀ ਭਾਲ ਦੇ ਵਿੱਚ ਹੈ ਨਾ, ਸਰਚ ਕਰ ਰਹੀ ਹੈ, ਭਾਲ ਕਰ ਰਹੀ ਹੈ ਜੀ ਬਾਈਕ। ਬਾਕੀ ਪੁਲਿਸ ਸਾਡਾ ਪੂਰਾ ਸਹਿਯੋਗ ਦੇ ਰਹੀ ਹੈ ਜੀ।
ਤੇ ਸੀਸੀਟੀਵੀ ਦੇ ਵਿੱਚ ਸਾਫ਼ ਅਸੀਂ ਦੇਖਦੇ ਹਾਂ ਕਿ ਉਸ ਦੀ ਤਸਵੀਰ ਨਜ਼ਰ ਆ ਰਹੀ ਹੈ।
ਹਾਂਜੀ ਭਾਜੀ, ਉਹਦੇ ਵਿੱਚ ਨਾ ਕਲੀਅਰ ਹੀ ਦਿਖ ਰਿਹਾ ਹੈ ਵੀ ਬੰਦਾ ਬਾਈਕ ਸਟਾਰਟ ਕਰਕੇ ਲੈ ਕੇ ਜਾ ਰਿਹਾ।
ਜੀ ਚਲੋ ਠੀਕ ਹੈ ਜੀ।
ਠੀਕ ਹੈ।
ਸੋ ਜਿਸ ਤਰ੍ਹਾਂ ਕਿ ਪੀੜਤ ਨੇ ਦੱਸਿਆ ਕਿ ਪੁਲਿਸ ਨੂੰ ਵੀ ਇਸ ਦੀ ਜਾਣਕਾਰੀ ਦੇ ਦਿੱਤੀ ਗਈ ਹੈ ਅਤੇ ਪੁਲਿਸ ਦੇ ਵੱਲੋਂ ਵੀ ਆਪਣੀ ਕਾਰਵਾਈ ਆਰੰਭ ਕਰ ਦਿੱਤੀ ਗਈ ਹੈ ਅਤੇ ਉਮੀਦ ਕਰਦੇ ਹਾਂ ਕਿ ਜਲਦੀ ਮਨਵੀਰ ਸਿੰਘ ਦਾ ਮੋਟਰਸਾਈਕਲ ਉਹਨਾਂ ਨੂੰ ਮਿਲ ਜਾਵੇ।